ਵੀਰ ਆਪਣਾ ਜਿਹੜਾ ਉਦਣ ਕਹਿੰਦੇ ਤੇਂਦੂਏ ਦੇ ਕਹਿੰਦੇ ਪਿੱਛੇ ਬਹੁਤ ਲੱਠ ਲੁੱਟ ਜੇ ਲੈ ਕੇ ਫਿਰੇ ਤੇ ਤੇ ਆ ਵੀਰ ਨੂੰ ਪੁੱਛਦੇ ਆ, ਵੀਰੇ ਉਦਣ ਹੋਇਆ ਕੁਛ?
ਫਿਰ ਕੁੱਤਾ ਤਾਂ ਬਹੁਤ ਭੱਜਿਆ ਯਾਰ, ਹੁਣ ਪਤਾ ਨਹੀਂ ਲੱਗਿਆ ਵੀ ਕੁੱਤਾ ਆਇਆ। ਕੁੱਤਾ ਹਫ਼ਤੇ ਦੋ ਹਫ਼ਤੇ ਹੋ ਗਏ ਆਇਆ, ਹੁਣ ਆਇਆ ਕੁੱਤਾ। ਦੋ
ਤੇ ਕਾਲੂ ਕੁੱਤਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀਰੇ, ਉਹ ਬਹੁਤ ਦਿਨਾਂ ਬਾਅਦ ਇਹਨਾਂ ਦੇ ਵਾਪਸ ਆਇਆ।
ਦੋ ਤਿੰਨ ਹਫ਼ਤੇ ਹੋ ਗਏ ਵੀ ਆਇਆ ਕੁੱਤਾ, ਬਾਹਲਾ ਪਿੱਛੇ ਲੱਗਿਆ ਸੀ, ਬਹੁਤ ਤੇਜ਼ੀ ਨਾਲ ਦੌੜਦਾ ਸੀ ਕੁੱਤਾ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸ਼ਾਮ ਦੇ ਵੱਜ ਗਏ ਛੇ ਤੇ ਅੱਜ ਆਪਾਂ ਗੱਲ ਕਰਾਂਗੇ ਵੀਰੋ ਆਪਣਾ ਝੋਨਾ ਝੋਨਾ ਜਿਵੇਂ ਕਿ ਆਪਾਂ ਹੁਣ ਵਢਾਉਣਾ, ਕਿਉਂਕਿ ਛੱਬੀ ਦਾ ਝੋਨਾ ਆਪਣਾ ਪੱਕ ਗਿਆ ਤੇ ਦੋ ਚਾਰ ਦਿਨਾਂ ਵਿੱਚ ਆਪਾਂ ਵਢਾਉਣਾ। ਤੇ ਉਹਦੇ ਲਈ ਆਪਾਂ ਨੇ ਅੱਜ ਟਰੈਲੀਆਂ ਟਰੂਲੀਆਂ ਤਿਆਰ ਕੀਤੀਆਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਮਿਲਾਉਂਦੇ ਹਾਂ ਆਪਣੇ ਮੋਟੂ ਪਤਲੂ ਨੂੰ। ਤੇ ਆਹ ਦੇਖੋ ਕਿਵੇਂ ਸ਼ੈਤਾਨੀਬਾਜ਼ੀ ਕਰ ਰਹੇ ਆ। ਮੋਟੂ ਆਹ ਦੇਖੋ ਬਾਈ, ਇਹ ਬਹੁਤ ਸ਼ੈਤਾਨ ਹੋ ਗਏ ਦੋਨੇ, ਇਹ ਬੜੇ ਤਿੱਖੇ ਹੋ ਗਏ। ਉਹ ਦੇਖੋ ਤੇ ਇੱਕ ਉਹ ਦੇਖ ਆਇਆ, ਇੱਧਰ ਦੇਖੋ ਕੈਮਰੇ ਨੂੰ। ਤੇ ਆਹ ਦੇਖ ਸਕਦੇ ਹੋ ਬਾਈ, ਇਹ ਬਹੁਤ ਸ਼ੈਤਾਨ ਹੋ ਗਏ। ਤੇ ਮੁਰਗੇ ਆਪਣੇ ਉੱਧਰ। ਤੇ ਅੱਜ ਆਪਾਂ ਨੇ ਸਾਫ਼ ਸਫਾਈ ਕਰੀ ਆ ਖੁੱਡੇ ਦੀ, ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਪਹਿਲਾਂ ਆਪਾਂ ਕਬੂਤਰ ਰੱਖੇ ਹੋਏ ਤੁਹਾਨੂੰ ਦੱਸਿਆ ਸੀ, ਪਰ ਹੁਣ ਆਪਾਂ ਮੁਰਗੇ ਰੱਖ ਰਹੇ, ਕਬੂਤਰ ਛੱਡ ਦਈਏ। ਤੇ ਦੇਖੋ ਬਾਈ, ਆਪਾਂ ਨੇ ਆਹ ਟਰਾਲੀ ਅੱਜ ਤਿਆਰ ਕਰੀ ਆ, ਬਿੱਡ ਬੁੱਡ ਆਪਾਂ ਨੇ ਲਾ ਤੇ। ਤੇ ਇਸਕਾ ਅੱਜ ਇਹ ਟਾਇਰ ਪੈਂਚਰ ਦਾ ਆਪਾਂ ਨੇ ਲਵਾ ਤਿਆ। ਤੇ ਆਹ ਟਰਾਲੀ ਤਿਆਰ ਆ। ਤੇ ਇੱਕ ਆਹ ਦੇਖੋ ਇੱਧਰ ਇਹ ਤਿਆਰ ਹੀ ਆ, ਇਹਦੇ ਉੱਪਰਲਾ ਆਪਾਂ ਨੇ ਜਾਲੀ ਤਾਰਨੀ ਆ। ਤੇ ਸੁਪਰ ਸੀਟਰ ਵੀ ਆਪਾਂ ਨੇ ਹੁਣ ਕਣਕ ਦਾ ਟਾਈਮ ਅਗਲਾ ਸੁਪਰ ਸੀਟਰ ਵੀ ਤਿਆਰ ਕਰਨਾ। ਇਹਦੀ ਮਸ਼ੀਨ ਆਪਾਂ ਅੰਦਰ ਲਾ ਰੱਖੀ ਕਿਉਂਕਿ ਤਾਰ ਕੇ, ਤੇ ਹੁਣ ਇਹਦੀ ਆਪਾਂ ਜੜਾਂਗੇ। ਤੇ ਉਹ ਆਪਣਾ ਰੀਪਰ ਆ। ਤੇ ਵੀਰੋ ਚੱਲਦੇ ਹਾਂ ਆਪਾਂ ਪਹਿਲਾਂ ਖੇਤ 'ਚ, ਤੁਹਾਨੂੰ ਦਿਖਾਉਂਦੇ ਹਾਂ ਝੋਨਾ ਕਿਵੇਂ ਦਾ, ਕੀ ਹੋ ਕੰਡੀਸ਼ਨ ਆ, ਕਿਵੇਂ ਪੱਕ ਗਿਆ ਤੇ ਕਿੰਨੇ ਦਿਨਾਂ ਵਿੱਚ ਹੋਰ ਵੱਢ ਦੇਗਾ। ਤਿਆਰੀ ਆਪਾਂ ਨੇ ਫੁੱਲ ਕਰਤੀ ਕਿਉਂਕਿ ਟਰਾਲੀਆਂ ਟਰੂਲੀਆਂ ਤਿਆਰ ਕਰਤੀਆਂ। ਤੇ ਟਰੈਕਟਰ ਆਪਾਂ ਧੋ ਕੇ ਪਰੇ ਖੜ੍ਹਾ ਤਾ, ਟਰੈਕਟਰ ਦਾ ਵੀ ਅੱਜ ਤੇਲ ਪਾਣੀ ਚੈੱਕ ਕਰਤਾ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਖੇਤਾਂ 'ਚ, ਉੱਥੇ ਜਾ ਕੇ ਤੁਹਾਨੂੰ ਦੱਸ ਦਿਖਾਉਂਦੇ ਹਾਂ ਕੀ ਕੰਡੀਸ਼ਨ ਆ ਝੋਨੇ ਦੀ। ਚਲੋ ਫਿਰ ਮਿਲਦੇ ਹਾਂ ਆਪਾਂ ਖੇਤਾਂ ਵਿੱਚ ਜਾ ਕੇ। ਤੇ ਸਪਲੈਂਡਰ ਆਪਣਾ ਹੈ ਨਹੀਂ ਵੀਰੇ, ਉਹ ਗਿਆ ਹੋਇਆ। ਤੇ ਆਪਾਂ ਅੱਜ ਪਲਟੀਨਾ 'ਤੇ ਚਲਾਂਗੇ। ਪਲਟੀਨਾ ਕਾਫੀ ਦਿਨ ਹੋ ਗਏ ਇੱਥੇ ਹੀ ਖੜ੍ਹਾ, ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਘੱਟ ਹੀ ਚਲਾਉਂਦੇ ਹਾਂ ਜਿੱਦਣ ਆਪਾਂ ਸਪਲੈਂਡਰ ਲਿਆ। ਤੇ ਬੁਲਟ ਆਪਾਂ ਨੇ ਵੇਚਤਾ ਸੀ ਬਾਈ। ਤੇ ਚਲੋ ਫਿਰ ਪਲਟੀਨਾ ਚੱਲਦੇ ਹਾਂ। ਕਹੀਂ ਦੇਖੋ ਇਹਦੀ ਹਾਲਤ ਵੀ ਬਹੁਤ ਖਰਾਬ ਹੋ ਰਹੀ ਹੈ ਕਿਉਂਕਿ ਆਪਾਂ ਨੇ ਚਲਾਇਆ ਨਹੀਂ ਕਈ ਦਿਨ ਹੋ ਗਏ। ਆਹ ਦੇਖ ਸਕਦੇ ਹੋ, ਤੇ ਸਟਾਰਟ ਕਰਕੇ ਇਹਨੂੰ ਲੈ ਜਾਵਾਂਗੇ। ਤੇ ਮੋਟੂ ਪਤਲੂ ਦੇਖੋ ਕਿਵੇਂ ਉਹ ਦੇਖ ਸ਼ੈਤਾਨ ਸ਼ੈਤਾਨੀ ਕਰ ਰਿਹਾ, ਦੇਖ ਸਕਦੇ ਹੋ। ਆਹ ਦੇਖੋ, ਉਰਾ ਆਓ, ਇੱਧਰ ਆਓ, ਇੱਧਰ ਆਓ ਦੋਏ, ਉਰਾ ਉਰਾ ਹਰਾ। ਉਹ ਦੇਖੋ, ਉਹ ਦੇਖੋ, ਉਹ ਬੈਠ ਗਿਆ ਹੁਣ ਟਿੱਕੇ। ਆ ਦੇਖੋ, ਇਹ शैतान बहुत कर रहे हैं तुम्हें, शैतानी करेगा। अच्छा तुम वो देख, उसका थप्पड़ लगा, वो बैठा। Are are दोबारा भौंकी।
ਤੇ ਸ਼ੈਤਾਨ ਬਹੁਤ ਬਣ ਗਏ। ਤੇ ਚਲੋ ਫਿਰ ਚੱਲਦੇ ਹਾਂ ਖੇਤਾਂ 'ਚ, ਮਿਲਦੇ ਹਾਂ ਉੱਥੇ ਜਾ ਕੇ। ਤਬ ਤੱਕ ਲਈ ਸਾਰਿਆਂ ਨੂੰ ਬਾਏ। ਖੇਤਾਂ 'ਮ ਚਲੇ ਤੇ ਤੇ ਇੱਕ ਬਾਈ ਆਇਆ ਆਪਣੇ ਕੋਲ, ਉਹ ਦੇਖੋ ਪੀਕ ਤੇ ਇੰਸਟਾਗ੍ਰਾਮ ਇਸਕੀ ਆਈਡੀ ਆ। ਕੀ ਆਈਡੀ ਆ ਬਈ ਤੇਰੀ?
ਕੁਲਦੀਪ ਬਾਈ ਤਿੰਨ ਸੌ ਦੋ।
ਕੁਲਦੀਪ ਬਾਈ ਤਿੰਨ ਸੌ ਦੋ, ਖਤਰੋਂ ਕਾ ਖਿਲਾੜੀ ਹੈ ਉਹ, ਗੈਂਗਸਟਰ ਬੰਦਾ, ਤੋ ਫੋਲੋ ਕਰ ਸਕਦੇ ਹੋ ਕੋਈ ਵੀ ਬੰਦਾ ਕੋਈ ਕਟਵਾਉਣਾ ਹੋਵੇ। ਤੇ ਵੀਰ ਚਿੱਤੇ ਵਾਲੇ ਮਾਹੌਲ 'ਚ ਰਹਿੰਦਾ, ਕਈ ਵਾਰ ਚਿੱਤਾ ਦੇਖ ਲਿਆ ਇਹਨੇ। ਚਲੋ ਫਿਰ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ। ਤੇ ਆਹ ਦੇਖੋ ਵੀਰੋ ਛੱਬੀ ਦਾ ਝੋਨਾ, ਤੇ ਵੈਸੇ ਆ ਤਾਂ ਕਿਸੇ ਦਾ ਆਪਣਾ, ਤੋਂ ਖੇਤ ਜਾਂਦੇ ਹਾਂ ਆਪਾਂ ਫਿਰ ਦਿਖਾਉਂਦੇ ਹਾਂ ਤੁਹਾਨੂੰ। ਤੇ ਆਹ ਵੀ ਦੇਖੋ ਪੂਰਾ ਪੱਕਿਆ ਖੜਿਆ, ਤੇ ਆਹ ਵੀ ਮੈਨੂੰ ਲੱਗਦਾ ਚਾਰ ਪੰਜ ਦਿਨਾਂ 'ਚ ਵੱਢ ਜੂਗਾ, ਕਿਉਂਕਿ ਫੁੱਲ ਪੱਕ ਰਹੀ ਹੈ ਇਹਦੀ ਬੱਲ, ਤੇ ਹਰਿਆਲੀ ਤਾਂ ਐਵੇਂ ਦਿਖਦੀ ਰਹਿੰਦੀ ਹੈ, ਪਰ ਪੱਕ ਰਹੀ ਹੈ ਇਹ। ਤੇ ਵੀਰੋ ਆਪਾਂ ਪਲਟੀਨਾ ਤੇ ਆਏ ਨਹੀਂ ਕਿਉਂਕਿ ਸ਼ਾਮ ਦਾ ਮਾਹੌਲ ਸੀ, ਆਪਾਂ ਨੂੰ ਬ੍ਰਦਰ ਮਿਲ ਗਿਆ ਸੀ ਤੇ ਉਹ ਕਹਿੰਦਾ ਤੁਰ ਕੇ ਚੱਲਦੇ ਹਾਂ, ਤੇ ਇਸ ਕਰਕੇ ਆਪਾਂ ਤੁਰ ਕੇ ਆਏ ਹਾਂ। ਤੇ ਇੱਧਰ ਦੇਖੋ ਵੀਰੋ ਗਿਆਰਾਂ ਇੱਕੀ ਵੀ ਪੂਰੀ ਮਿਸਰ ਗਈ, ਤੇ ਦੇਖੋ ਰੋਡੀ ਰਹਿ ਗਈ ਏ ਪਰ ਮਿਸਰ ਗਈ ਉੱਧਰ ਵੀ ਸਾਰੀ। ਤੇ ਚਲੋ ਫਿਰ ਚੱਲਦੇ ਹਾਂ। ਵੀਰੋ ਉੱਦਣ ਆਪਾਂ ਜਦੋਂ ਲਾਠੀਆਂ ਲੈ ਕੇ ਇੱਕ ਮਤਲਬ ਭੱਜੇ ਸੀ ਖੂੰਖਾਰ ਜਾਨਵਰ ਦੇ ਪਿੱਛੇ, ਜਿਵੇਂ ਆਪਣੇ ਕਾਲੂ ਦੇ ਨਾਲ ਨਾਲ, ਤੇ ਆਹ ਵੀਰ ਆਪਣੇ ਨਾਲ ਸੀ, ਇਹਨੂੰ ਆਪਾਂ ਪੁੱਛਦੇ ਹਾਂ ਵੀ ਦੁਬਾਰਾ ਕੁਝ ਮਿਲਿਆ ਜਾਂ ਨਹੀਂ, ਮਤਲਬ ਕਿਵੇਂ ਭੱਜਿਆ। ਹਾਂ ਵੀਰੇ, ਦੁਬਾਰਾ ਕੋਈ ਗੱਲਬਾਤ ਹੋਈ ਆ?
ਨਾ ਵੀਰ, ਲੋਕੀ ਕਹਿੰਦੇ, ਕਈ ਕਹਿੰਦੇ ਫੜ ਲਿਆ, ਕੁਛ ਪਤਾ ਨਹੀਂ ਲੱਗਿਆ ਸਾਨੂੰ।
ਤੇ ਉੱਦਣ ਤੁਸੀਂ ਭੱਜੇ ਸੀ, ਕਿਉਂ ਭੱਜੇ ਸੀ, ਕਿਹਦੇ ਪਿੱਛੇ ਭੱਜੇ ਸੀ?
ਪਟਿਆਲੇ ਵੀ ਚੀਤੇ ਪਿੱਛੇ, ਚੀਤਾ ਦਿਖਿਆ ਸੀ।
ਤੁਹਾਨੂੰ ਦਿਖਿਆ ਸੀ?
ਹਾਂ ਜੀ ਹਾਂ।
ਕਿਵੇਂ ਦਾ ਹੁੰਦਾ ਚੀਤਾ ਪਤਾ?
ਹਾਂ ਜੀ।
ਕਿਵੇਂ ਦਾ ਹੁੰਦਾ?
ਲੰਬਾ ਹੁੰਦਾ ਜੀ, ਕਕਮਾ ਕਾਲੇ ਦਾਗ ਹੁੰਦੇ ਨੇ।
ਸਿੱਧੀ।
ਚਿੱਟਾ ਹੁੰਦਾ, ਕਾਲਾ ਦਾਗ।
ਤੇ ਬਾਈ ਕਹਿੰਦਾ ਅਸੀਂ ਚੀਤਾ ਦੇਖਿਆ ਸੀ, ਪਰ ਮੈਨੂੰ ਤਾਂ ਲੱਗਦਾ ਨਹੀਂ ਇਹਨੇ ਦੇਖਿਆ ਹੋਣਾ, ਕਿਉਂਕਿ ਪਰ ਕੋਈ ਪਤਾ ਨਹੀਂ, ਕਿਉਂਕਿ ਵੀਰੇ ਉਹ ਇਹਨਾਂ ਦੇ ਜਿਹੜੇ ਘਰ ਆ ਉੱਥੇ ਬਹੁਤ ਸਮੇਂ ਵੀਡੀਓ ਵੀ ਪਾਈ ਸੀ, ਸੁਨਸਾਨ ਜਿਹਾ ਏਰੀਆ ਤੇ ਕੁਝ ਪਤਾ ਨਹੀਂ ਲੱਗਦਾ, ਹੋ ਵੀ ਸਕਦਾ। ਪਰ ਵੀਰ ਬਹੁਤ ਹੀ ਜਿਵੇਂ ਕਾਲੂ ਦੇ ਪਿੱਛੇ ਪਿੱਛੇ ਬਹੁਤ ਹੀ ਤੇਜ਼ੀ ਨਾਲ ਲਾਠੀਆਂ ਲੂਠੀਆਂ ਲੈ ਕੇ ਭੱਜੇ ਸੀ, ਤੇ ਪਰ ਇਹਨਾਂ ਨੂੰ ਕੁਝ ਮਿਲਿਆ ਤਾਂ ਹੈ ਨਹੀਂ, ਕਿਉਂਕਿ ਵੀਰ ਕਹਿੰਦਾ ਵੀ ਸਾਨੂੰ ਚਮਕਿਆ ਤਾਂ ਹੈ ਨਹੀਂ, ਪਰ ਕੁੱਤਾ ਇਹਨਾਂ ਦੇ ਨਾਲ ਨਾਲ ਬਹੁਤ ਹੀ, ਜਿਹੜਾ ਕਾਲੂ ਕੁੱਤਾ ਸੀ ਇਹਨਾਂ ਦਾ ਕੁੱਤਾ ਸੀ ਜਿਹੜਾ ਹੁਣ ਹਫ਼ਤੇ ਦਸ ਦਿਨਾਂ ਬਾਅਦ ਮੁੜਿਆ, ਪਰ ਪਰ ਹਾਲੇ ਵੀ ਕੁੱਤਾ ਉੱਥੇ ਹੀ ਆ, ਕਿਉਂਕਿ ਕੁੱਤੇ ਦਾ ਕੋਈ ਪਤਾ ਨਹੀਂ ਲੱਗ ਰਿਹਾ। ਬਾਕੀ ਕੋਈ ਹੋਰ ਸਮਾਚਾਰ ਹੋਇਆ ਤੁਹਾਨੂੰ ਜ਼ਰੂਰ ਆਪਾਂ ਵੀਡੀਓ ਪਾ ਕੇ ਦਿਖਾਵਾਂਗੇ। ਤਾਂ ਵੀਰੋ ਆਪਾਂ ਆ ਗਏ ਆਪਾਂ ਆਪਣੇ ਖੇਤਾਂ ਦੇ ਵਿੱਚ, ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਝੋਨਾ। ਤੇ ਦੇਖੋ ਵੀਰੋ ਪੂਰਾ ਪੱਕਿਆ ਪਿਆ, ਬਸ ਦੋ ਚਾਰ ਦਾ ਦਿਨ ਦਾ ਕੰਮ ਆ। ਤੇ ਪਹਿਲਾਂ ਝੋਨਾ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਵੀਰੋ, ਤੇ ਆਹ ਸਾਰਾ ਝੋਨਾ ਪੱਕ ਗਿਆ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖ ਸਕਦੇ ਪੂਰੀ ਬੱਲ ਆ, ਤੇ ਬਾਈ ਆਪਣਾ ਤੋੜ ਕੇ ਦਿਖਾਏਗਾ। ਦਿਖਾ ਬਾਈ ਕਿਵੇਂ ਦੀ ਆ।
ਚੌਲ ਵੀਰ ਪੱਕ ਗਏ ਨੇ।
ਤੇ ਪੂਰੇ ਪੱਕ ਗਏ ਦੇਖੋ, ਤੇ ਮੈਨੂੰ ਲੱਗਦਾ ਦੋ ਕੁ ਦਿਨ ਤਿੰਨ ਦਿਨਾਂ ਤੇ ਵੱਢ ਜੇਗੀ। ਤੇ ਆਹ ਦੇਖੋ ਤਿੰਨ ਕਿੱਲੇ ਆਪਣੇ ਸਿਰੇ ਤੱਕ ਤੇ ਉਹ ਸਾਹਮਣੇ ਤੱਕ ਤਿੰਨ ਕਿੱਲੇ ਆ। ਦੇਖੋ ਜਿੱਥੇ ਤੱਕ ਪੱਕੀ ਪੱਕੀ ਚਮਕ ਰਹੀ ਆ, ਉੱਥੋਂ ਲੈ ਕੇ ਉਹ ਦੇਖੋ ਤੁਸੀਂ ਥੈਲੇ ਦਾ ਆਪਾਂ ਬੰਦਾ ਖੜਾਇਆ ਬੁੱਤ ਜਿਹਾ, ਤੇ ਆਹ ਸੜਕ ਤੱਕ ਆਪਣੇ, ਤੇ ਆ ਵਢਾ ਕੇ ਫਿਰ ਕਣਕ ਬੀਜਾਂਗੇ ਇਹਨਾਂ ਦੀ। ਤੇ ਇੱਧਰ ਆਪਾਂ ਗਿਆਰਾਂ ਇੱਕੀ ਲਾਈ ਹੋਈ ਹੈ, ਗਿਆਰਾਂ ਇੱਕੀ ਹਜੇ ਲੇਟ ਆ ਕਿਉਂਕਿ ਹਲੇ ਮਿਸਰੀ ਵੀ ਨਹੀਂ ਆ। ਤੇ ਉੱਥੇ ਪਿੱਛੇ ਆਪਾਂ ਤੁਹਾਨੂੰ ਦਿਖਾਈ ਦੇ ਉੱਥੇ ਮਿਸਰ ਗਈ, ਪਰ ਇਹ ਹਲੇ ਲੰਬੀ ਦੇਖੋ ਕਿੰਨੀ ਹੋ ਰਹੀ ਆ, ਤੇ ਇਸ ਕਰਕੇ ਇਹ ਟਾਈਮ ਲਊਗੀ। ਤੇ ਇੱਦਾਂ ਪੱਕ ਪੱਕਣ ਵਾਲੀ ਆ, ਤੇ ਆਪਾਂ ਵਢਾ ਕੇ ਫਿਰ ਇਹਨੂੰ ਦੇਖਦੇ ਹਾਂ, ਕਣਕ ਬੀਜ ਦਾਂਗੇ ਆਪਾਂ ਨਾਲ ਦੀ ਨਾਲ। ਤੇ ਚਲੋ ਫਿਰ ਆਪਾਂ ਮੋਟਰ 'ਤੇ ਚੱਲਦੇ ਹਾਂ, ਮੋਟਰ 'ਤੇ ਦਿਖਾਉਂਦੇ ਹਾਂ ਤੁਹਾਨੂੰ। ਤੇ ਆਹ ਦੇਖ ਸਕਦੇ ਹੋ ਵੀਰੋ, ਤੇ ਆ ਇੱਥੇ ਮੈਨੂੰ ਲੱਗਦਾ ਜ਼ਿਆਦਾ ਹੀ ਪੱਕ ਗਈ ਆ, ਕਿਉਂਕਿ ਇੱਥੇ ਥੋੜ੍ਹਾ ਜਿਹਾ ਆਪਾਂ ਜਦੋਂ ਬੋਰ ਕਰਾਇਆ ਸੀ ਨਾ, ਰੇਤਾ ਮਤਲਬ ਬਹੁਤ ਨਿਕਲਿਆ ਸੀ, ਤੇ ਰੇਤਾ ਰੇਤੇ 'ਚ ਦੇਖੋ ਕਿੰਨੀ ਪੱਕੀ ਹੋਈ ਆ। ਤੁਹਾਨੂੰ ਦਿਖਾਉਂਦੇ ਆ ਬੱਲ, ਆਹ ਦੇਖ ਸਕਦੇ ਹੋ ਵੀਰੋ, ਪੂਰੀ ਪੱਕੀ ਖੜੀ ਆ। ਤੇ ਦੇਖੋ ਇਹ ਏਰੀਆ ਆਪਣਾ ਸਾਰਾ ਪੱਕ ਗਿਆ। ਤੇ ਆਪਾਂ ਤੁਹਾਨੂੰ ਵੀਰੋ ਵੀਡੀਓ ਦੇ ਨਾਲ ਆਪਣੇ ਨਾਲ ਜੁੜਿਆ ਰਹੇ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਇਹਦੇ ਵੀਡੀਓ ਦੇ ਵਿੱਚ, ਕਿੰਨਾ ਝਾੜ ਰਿਹਾ, ਕਿਵੇਂ ਮਤਲਬ ਕਿੰਨੀ ਔਸਤ ਪਈ ਆ ਕਿੱਲੇ ਚੋਂ, ਤਾਂ ਆਪਾਂ ਸਾਰਾ ਕੁਝ ਤੁਹਾਨੂੰ ਦੱਸਦੇ ਰਹਾਂਗੇ ਵੀਡੀਓ ਰਾਹੀਂ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰ ਲਿਓ। ਤੇ ਕਿਹੜੇ ਝੋਨੇ 'ਚੋਂ ਕਿੰਨੀ ਕੁ ਔਸਤ ਰਹੀ ਆ, ਤੇ ਮੈਨੂੰ ਲੱਗਦਾ ਛੱਬੀ ਦਾ ਸਭ ਤੋਂ ਵਧੀਆ ਔਸਤ ਰਹਿੰਦੀ ਆ, ਨਾਲੇ ਛੇਤੀ ਪੱਕ ਜਾਂਦੀ ਆ। ਤੁਹਾਨੂੰ ਪਤਾ ਹੀ ਹੈ ਵੀਰੋ, ਇਹ ਛੱਬੀ ਦਾ ਝੋਨਾ, ਇਹਦੇ 'ਚ ਹਜੇ ਇੱਕ ਸਪਰੇਅ ਹੋਈ ਆ, ਆਪਾਂ ਇੱਕ ਸਪਰੇਅ ਹੀ ਕਰਾਈ ਆ, ਦੇਖੋ ਪੱਕ ਗਿਆ ਹੈ, ਕਿਉਂਕਿ ਖਰਚਾ ਵੀ ਘੱਟ ਹੁੰਦਾ ਤੇ ਪੱਕ ਵੀ ਛੇਤੀ ਜਾਂਦੀ ਆ, ਤੇ ਆਪਾਂ ਵਿਹਲੇ ਵੀ ਛੇਤੀ ਹੋ ਜਾਂਦੇ ਆ ਵੱਢ ਵੁੱਢ ਕੇ, ਤੇ ਕਣਕ ਕੁਣਕ ਬੀਜ ਦਿੰਦੇ ਆ ਦੇਖੋ। ਤੇ ਇੱਧਰ ਆਪਾਂ ਵੀਰੋ ਚੌਦਾਂ ਲਾਈ ਹੋਈ ਆ, ਤੇ ਉਹ ਹਜੇ ਨਰਮ ਆ ਦੇਖੋ, ਕੱਚੀ ਵਾਲੇ, ਤੇ ਉਹਨੂੰ ਪਾਣੀ ਲਾਇਆ ਅੱਜ। ਤੇ ਮੌਸਮ ਦੇਖੋ ਵਧੀਆ ਰਹਿੰਦਾ ਹੁਣ, ਕਿਉਂਕਿ ਮੌਸਮ ਪਹਿਲਾਂ ਤਾਂ ਬਹੁਤ ਹਫੜਾ ਦਫੜੀ ਮਚਾ ਰਿਹਾ ਸੀ ਕਿ ਰੋਜ਼ ਮੀਂਹ ਪੈ ਜਾਂਦੇ, ਪਰ ਹੁਣ ਦੋ ਤਿੰਨ ਦਿਨ ਹੋ ਗਏ ਵਧੀਆ ਮੌਸਮ ਰਹਿੰਦਾ। ਤੇ ਇੱਧਰ ਆਪਣੀ ਪਾਲਕ ਵੀ ਦੇਖੋ ਬਹੁਤ ਬੜੀ ਬੜੀ ਹੋ ਗਈ। ਤੇ ਉੱਧਰ ਆਪਾਂ ਮੇਥੀ ਮੁੱਥੀ ਤੇ ਬਾਈ ਆਪਣਾ ਦੇਖੋ ਬੈਠ ਗਿਆ ਆ ਕੇ। ਤੇ ਇੱਧਰ ਬੇਲਾਂ ਬੁੱਲਾਂ ਜਿਹੜੀਆਂ ਤੇ ਹੋ ਰਹੀਆਂ ਵਧੀਆ, ਚਲੋ ਉਤਰ ਤਾਂ ਜਾਂਦੇ ਆ, ਪਰ ਉੱਧਰ ਜਿਹੜੇ ਜੰਗਲੀ ਸੂਰ ਵਗੈਰਾ ਜਾਨਵਰ ਆਉਂਦੇ ਆ, ਦੇਖੋ ਉਹਨਾਂ ਨੇ ਹਫੜਾ ਦਫੜੀ ਸਾਰੇ ਪੇਡੇ ਤੋੜਤੇ ਇੱਧਰ। ਆਪਾਂ ਮੋਟਰ 'ਤੇ ਆ ਗਏ ਸੀ ਤੇ ਜੰਗਲੀ ਸੂਰ ਆ ਜਿਹੜੇ, ਮਤਲਬ ਦੋ ਕੁ ਦਿਨ ਹੋ ਗਏ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਬੁੱਤ ਟੰਗੇ ਹੋਏ ਆ ਥੈਲਿਆਂ ਦੇ ਬਣਾ ਕੇ, ਉਹਨਾਂ ਤੋਂ ਡਰਦੇ ਨਹੀਂ ਆ ਰਹੇ। ਤੇ ਹੁਣ ਥੋੜ੍ਹਾ ਜਿਹਾ ਫਰਕ ਆ, ਮਤਲਬ ਇੰਨਾ ਥਫੜਾ ਦਫੜੀ ਮਚਾ ਨਹੀਂ ਰੱਖੀ ਉਹਨਾਂ ਨੇ, ਪਰ ਫਿਰ ਵੀ ਉਹ ਆਉਂਦੇ ਰਹਿੰਦੇ ਆ, ਕਿਉਂਕਿ ਜੋ ਹਲੇ ਬੱਲ ਪੱਕ ਰਹੀ ਆ ਬੱਲ ਨੂੰ ਖਾਣ ਵਾਸਤੇ। ਤੇ ਬਾਕੀ ਵੀਰੋ ਆਪਾਂ ਹਰੇਕ ਚੀਜ਼ ਦੀ ਤੁਹਾਨੂੰ ਵੀਡੀਓ ਜ਼ਰੂਰ ਬਲੌਗ ਬਣਾ ਕੇ ਦਿਖਾਉਂਦੇ ਰਹਾਂਗੇ, ਕਿੰਨੀ ਔਸਤ ਆਈ ਆ ਤੇ ਕਿੰਨੀ ਝਾੜ ਰਿਹਾ, ਬਾਕੀ ਸਾਰਾ ਕੁਝ। ਤੇ ਜੇ ਆਪਣੀ ਵੀਡੀਓ ਵਧੀਆ ਲੱਗੇ ਵੀਰੋ, ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਓ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਆਪਾਂ ਤੁਹਾਨੂੰ ਜਿੱਦਣ ਆਪਣਾ ਝੋਨਾ ਵੱਢੇਗਾ ਉੱਦਣ ਦਾ ਵੀ ਬਲੌਗ ਦਿਖਾਵਾਂਗੇ ਕੀ ਔਸਤ ਪਈ ਆ। ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਲਈ, ਤਬ ਤੱਕ ਲਈ ਸਭ ਨੂੰ ਜੀ ਸਤਿ ਸ੍ਰੀ ਅਕਾਲ।